ਇਹ ਸਾਰੀ ਸਮੂਹ ਪੰਚਾਇਤ ਤੇ ਪਿੰਡ ਦੇ ਮੋਹਤਬਰ ਪਿੰਡ ਪੰਡੋਰੀ ਰੋਮਾਣਾ ਦੇ ਸਾਰੇ ਇਕੱਤਰ ਹੋਏ ਆ। ਤੇ ਇਕੱਤਰ ਹੋਣ ਦਾ ਕਾਰਨ ਇਹ ਆ ਕਿ ਪਿੰਡ ਪੰਡੋਰੀ ਰੋਮਾਣਾ ਜਿਹੜੇ ਆ, ਅੱਜ ਨਾ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਆ। ਪੰਡੋਰੀ ਰੋਮਾਣਾ ਤੋਂ ਸਾਡਾ ਇੱਕ ਨੌਜਵਾਨ ਸ਼ਮਸ਼ੇਰ ਸਿੰਘ ਆ, ਉਹ ਪਿਛਲੇ 7 ਸਾਲ ਤੋਂ ਤਕਰੀਬਨ ਬਿਜਲੀ ਬੋਰਡ ਦੇ ਆਊਟਸੋਰਸਿੰਗ ਤੇ ਕੰਮ ਕਰਦਾ ਸੀ। ਜਦੋਂ ਵੀ ਕੋਈ ਕਿਸੇ ਵੀ ਕਿਸਮ ਦਾ ਕਿਤੇ ਕੋਈ ਫਾਲਟ ਹੁੰਦਾ ਸੀ ਤੇ ਬਿਜਲੀ ਬੋਰਡ ਵੱਲੋਂ ਜਿਹੜਾ ਸੀ ਉਹਨੂੰ ਬੁਲਾਇਆ ਜਾਂਦਾ ਸੀ। ਅੱਜ ਵੀ ਸਵੇਰੇ 7 ਤੋਂ 7:15 ਦਾ ਟਾਈਮ ਸੀ ਤੇ ਪੰਡੋਰੀ ਸਿੱਧਵਾਂ ਦੇ ਵਿੱਚ ਕੋਈ ਬਿਜਲੀ ਦਾ ਫਾਲਟ ਸੀ ਤੇ ਉਹ ਫਾਲਟ ਦੂਰ ਕਰਨ ਵਾਸਤੇ ਜਿਹੜਾ ਵਾ ਤਰਸੇਮ ਸਿੰਘ ਲਾਈਨਮੈਨ, ਉਹ ਘਰ ਤੋਂ ਸ਼ਮਸ਼ੇਰ ਸਿੰਘ ਨੂੰ ਲੈ ਕੇ ਗਿਆ ਤੇ ਇੱਕ ਨਾਲ ਮੁੰਡਾ ਹੋਰ ਕੁਲਜਿੰਦਰ ਸਿੰਘ ਆ, ਜਿਨ੍ਹਾਂ ਨੂੰ ਇਹਨਾਂ ਆਊਟਸੋਰਸਿੰਗ ਤੇ ਜਾਣੀ ਕਿ ਜੋ ਵੀ ਇਨਸੈਂਟਿਵ ਆ ਉਹਨੂੰ ਦਿੰਦੇ ਆ ਤੇ ਖੜਦੇ ਆ। ਜਦੋਂ ਲੈ ਕੇ ਗਏ ਆ ਤੇ ਜੇਈ ਸਾਹਿਬ ਕਹਿੰਦੇ ਆ ਕਿ ਅਰਸ਼ਦੀਪ ਸਿੰਘ, ਜਦੋਂ ਹੁਣ ਘਟਨਾ ਵਾਪਰ ਗਈ ਆ, ਉਹ ਕਹਿੰਦੇ ਆ ਕਿ ਮੈਂ ਪਰਮਿਟ ਲਿਆ ਹੋਇਆ ਸੀ, ਕੰਮ ਕਰਦਿਆਂ ਦੌਰਾਨ ਜਿਹੜਾ ਵਾ ਬਿਜਲੀ ਦੇ ਨਾਲ ਜਿਹੜਾ ਸ਼ਮਸ਼ੇਰ ਸਿੰਘ ਆ, ਉਹਦੀ ਮੌਕੇ ਤੇ ਹੀ ਮੌਤ ਹੋ ਗਈ ਆ। ਸਿਵਲ ਹਸਪੀਟਲ ਤਰਨਤਾਰਨ ਲੈ ਕੇ ਆਏ ਤੇ ਡਾਕਟਰਾਂ ਨੇ ਜਿਹੜਾ ਵਾ ਮ੍ਰਿਤਕ ਘੋਸ਼ਿਤ ਕਰ ਦਿੱਤਾ ਉਹਨੂੰ। ਤੇ ਬਹੁਤ ਜਿਹੜੀ ਆ ਦੁਖਦਾਈ ਘਟਨਾ ਤੇ ਇੱਥੇ ਜਿਹੜਾ ਵਾ ਇਹ ਟਾਲ ਮਟੋਲ ਹੋਈ ਜਾ ਰਿਹਾ ਵਾ ਕਿ ਇਹ ਜਿਹੜਾ ਵਾ ਜੀ ਵਰਬਲੀ ਕਿ ਜੇਈ ਸਾਹਿਬ ਆਂਹਦੇ ਆ ਵੀ ਕਿਸੇ ਨੇ ਜਨਰੇਟਰ ਦੀ ਲਾਈਟ ਲਾਤੀ, ਠੀਕ ਆ, ਉਹਦੇ ਨਾਲ ਇਹਦੀ ਮੌਤ ਹੋ ਗਈ। ਦੇਖੋ, ਕੋਈ ਵੀ ਮੁਲਾਜ਼ਮ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਆਊਟਸੋਰਸਿੰਗ ਦੇ ਕੰਮ ਕਰਦਾ ਜਾਂ ਜਿੱਦਾਂ ਵੀ ਕਰਦਾ ਹੈ, ਉਹ ਡਿਪਾਰਟਮੈਂਟ ਨੇ ਉਹਦੀ ਭਰਪਾਈ ਕਰਨੀ ਹੁੰਦੀ ਆ, ਉਹਦੇ ਪਰਿਵਾਰ ਦੇ ਨਾਲ ਖੜਨਾ ਹੁੰਦਾ ਵਾ। ਪਰਿਵਾਰ ਦੇ ਨਾਲ ਖੜਨ ਦੀ ਬਜਾਏ ਸਿਰਫ ਇਹ ਕਹਿ ਦੇਣਾ ਵੀ ਅਸੀਂ ਆਪਸ ਵਿੱਚ 1.5-2 ਲੱਖ ਰੁਪਈਆ ਇਕੱਠਾ ਕਰਕੇ ਦੇ ਦਿੰਨੇ ਆ, ਤੇ ਇਹ ਤੇ ਅਸੀਂ ਨਗਰ ਵੱਲੋਂ ਵੀ ਦੇ ਸਕਦੇ ਆ ਪੈਸੇ। ਅਸਲ ਦੇ ਵਿੱਚ ਜਿਹੜਾ ਗੁਨਾਹਗਾਰ ਆ, ਉਹਦੇ ਖਿਲਾਫ ਜਿਹੜੀ ਆ ਉਹ ਬਣਦੀ ਕਾਰਵਾਈ ਹੋਵੇ, ਠੀਕ ਹੈ। ਇਹ ਪਰਿਵਾਰ ਨੂੰ ਜਿਹੜਾ ਵਾ ਇਨਸਾਫ ਮਿਲੇ, ਕਿਉਂਕਿ ਬਹੁਤ ਇਹਦੇ ਛੋਟੇ ਛੋਟੇ ਇਹਦੇ ਬੱਚੇ ਨੇ, ਠੀਕ ਆ, ਇਹੋ ਹੀ ਆਪਣੇ ਪਰਿਵਾਰ ਨੂੰ ਸਾਰੇ ਨੂੰ ਪਾਲਦਾ ਪੋਸ਼ਦਾ ਵਾ, ਠੀਕ ਆ। ਤੇ ਇਸ ਕਰਕੇ ਹੁਣ ਜਿਹੜਾ ਵਾ ਕੋਈ ਨਿਆਂ ਨਾ ਮਿਲਦਾ ਦੇਖ ਕੇ ਸਾਰਾ ਜਿਹੜਾ ਨਗਰ ਹੈ, ਪਿੰਡੋਂ ਹੋਰ ਵੀ ਟਰਾਲੀਆਂ ਭਰ ਕੇ ਇੱਥੇ ਪਹੁੰਚ ਰਹੇ ਆ, ਠੀਕ ਆ। ਤੇ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤੇ ਇਹ ਜਿਹੜਾ ਵਾ ਇੱਥੇ ਜਿਹੜੀ ਬਾਡੀ ਆ ਉਹ ਰੱਖ ਕੇ ਜਿਹੜਾ ਵਾ ਜਿੰਨੀ ਦੇਰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ, ਕਿਉਂਕਿ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਸਰਕਾਰਾਂ ਦੀ ਵੀ ਕਿ ਜਿਹੜਾ ਪਰਿਵਾਰ ਦੇ ਨਾਲ ਇਹ ਹਾਦਸਾ ਵਾਪਰਿਆ ਵਾ, ਉਹਦੇ ਪਰਿਵਾਰ ਨੂੰ ਜਿਹੜਾ ਵਾ ਕੋਈ ਰੁਜ਼ਗਾਰ ਦਾ ਸਹਾਰਾ ਦੇਣਾ, ਕੋਈ ਉਹਦੀ ਭਰਪਾਈ ਕਰਨੀ। ਇਹ ਸਾਰਾ ਜਿਹੜਾ ਵਾ ਇਹ ਬਿਲਕੁਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਕੇ ਜਿਹੜਾ ਵੀ ਕੋਈ ਜ਼ਿੰਮੇਵਾਰ ਹੈ ਉਹਦੇ ਖਿਲਾਫ ਬਣਦੀ ਜਿਹੜੀ ਕਾਰਵਾਈ ਆ ਉਹ ਕਰਨੀ ਚਾਹੀਦੀ ਹੈ। ਕੰਪਲੇਂਟ ਐਸਐਚਓ ਸਾਹਿਬ ਨੂੰ ਇੱਥੇ ਸਰਪੰਚ ਸਾਹਿਬ ਨੇ ਵੀ ਕਾਲ ਕਰ ਦਿੱਤੀ ਆ, ਠੀਕ ਹੈ। ਤੇ ਜਦੋਂ ਮੁਲਾਜ਼ਮ ਪਹੁੰਚਦੇ ਆ, ਕਾਰਵਾਈ ਜੋ ਵੀ ਬਣਦੀ ਆ ਉਹ ਕਰਵਾਉਣ ਵਾਸਤੇ ਸਾਰੀ ਪੰਚਾਇਤ ਵੀ ਖੜੀ ਆ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਜੀ ਅਰਸ਼ਦੀਪ ਸਿੰਘ, ਜੇਈ ਸਬ ਡਿਵੀਜ਼ਨ ਗੋਇਲਵਾੜ।
ਜਿਹੜਾ ਸ਼ਮਸ਼ੇਰ ਸਿੰਘ ਦੀ ਮੌਤ ਹੋਈ ਜੀ, ਇਹਦੇ ਬਾਰੇ ਕੀ ਕਹਿਣਾ?
ਇਹਨੂੰ ਸਰ ਰਾਤੀ ਕੱਲ੍ਹ ਬਹੁਤ ਤੇਜ਼ ਹਨੇਰੀ ਆਈ ਤੇ ਫੀਡਰ ਫੂਡਰ ਬੰਦ ਜਿੰਨੇ ਕੁ ਚੱਲੇ ਰਾਤੀ ਆਪਾਂ ਚਲਾ ਗਏ ਤੇ ਸਵੇਰੇ ਪਹਿਲੇ ਟਾਈਮ ਤੋਂ ਆ ਗਏ ਆਪਾਂ ਤੇ 24 ਘੰਟੇ ਫੀਡਰ ਚਾਲੂ ਕੀਤੇ। ਇੱਕ ਸਾਡਾ ਬੰਬੀਆਂ ਵਾਲਾ ਫੀਡਰ ਸੀ ਤੇ ਬ੍ਰੇਕਡਾਊਨ ਚੱਲ ਰਿਹਾ ਅਜੇ ਵੀ, ਤੇ ਉਹਦੇ ਟੀ ਆਫ ਸਵਿੱਚ ਕੱਟੇ ਹੋਏ ਸੀਗੇ ਤੇ ਸਾਡੇ ਲਾਈਨਮੈਨ ਤਰਸੇਮ ਸਿੰਘ ਜੀ ਉੱਥੇ ਪ੍ਰਾਈਵੇਟ ਬੰਦਾ ਲੈ ਕੇ ਨਾ ਰੁੱਖ ਵੱਢ ਰਹੇ ਜਿਹੜੇ ਉੱਤੇ ਡਿੱਗੇ ਲਾਈਨ ਤੇ। ਤੇ ਪ੍ਰਾਈਵੇਟ ਬੰਦੇ ਨੂੰ ਇੱਕ ਨੂੰ ਬਿਠਾਲ ਕੇ ਗਏ, ਉਹ ਨਾਲ ਉਹਦੇ ਲੜਕਾ ਸੀ ਉਹਦਾ ਲਾਈਨਮੈਨ ਦੇ ਨਾਲ, ਇਹ ਉਹਦਾ ਭਰਾ ਹੀ ਆ
ਇਹਦਾ ਪਿੰਡ ਪਿੰਡ ਦਾ
ਲੱਗ ਗਿਆ ਉਹਰੇ ਲੱਗ ਗਿਆ।
ਜਿਹਦੀ ਡੈਥ ਹੋਈ ਮੁੰਡੇ ਦੀ। ਤੇ ਇਹ ਉਹਨੂੰ ਬਿਠਾ ਕੇ ਗਏ ਵੀ ਛੜੀ ਲੈ ਕੇ ਆਉਂਦੇ ਆ, ਉੱਤੋਂ ਲਾਈਨ ਵੱਢਣੀ ਹੈ ਹਨਾ, ਬੰਦ ਹੈ ਸਪਲਾਈ।
ਇਹ ਪਿੰਡ ਤੋਂ ਹੀ ਆ ਉਹਨਾਂ ਦਾ। ਆ ਲਓ।
ਤੇ
ਗਾਂਹ ਜਾਓ ਜੀ।
ਕੋਈ ਨਹੀਂ, ਆ ਲਾਉਣੇ ਕੋਈ
ਇਹਨੇ ਪਿੱਛੋਂ ਕਿਤੇ ਆਪ ਹੀ ਚੜ ਗਿਆ ਸਰ ਲਾਈਨ ਦੇ ਉੱਤੇ ਤੇ ਕੋਈ ਬੈਕ ਕਰੰਟ ਆ ਗਿਆ। ਹੁਣ ਪਤਾ ਨਹੀਂ ਜਨਰੇਟਰ ਦਾ ਆਇਆ ਇਹ, ਆਪਾਂ ਚੈੱਕ ਨਹੀਂ ਕੀਤਾ ਕਿਉਂਕਿ ਆਪਾਂ ਬਾਡੀ ਲੈ ਕੇ ਫਿਰ ਉਹਨੂੰ ਲੈ ਕੇ ਉਸੇ ਵੇਲੇ ਹਸਪੀਟਲ ਆ ਗਏ।
ਬਾਡੀ ਲੈ ਹੋਰ
ਅੱਛਾ,
ਇਹ ਹੁਣ ਜਾ ਕੇ ਪਤਾ ਲੱਗੂਗਾ ਕਿ ਬੈਕ ਸਪਲਾਈ, ਬੈਕ ਕਰੰਟ ਕਿੱਥੋਂ ਆਇਆ ਜੀ।
ਉਹਨੂੰ ਨਾਜ਼ੁਕ ਹਾਲਤ 'ਚ ਉਹਨੂੰ ਇੱਧਰ ਲੈਣ ਦਾ ਉਸੇ ਲਾਈਨ ਤੇ।
ਤੇ ਜਦੋਂ ਇੱਥੇ ਪਹੁੰਚੇ ਤੇ ਇਹਨਾਂ ਨੇ ਤੇ ਫਿਰ ਡੈਥ ਅਨਾਉਂਸ ਕਰਤਾ।
ਕਿੰਨੇ ਸਾਲ ਹੋ ਗਏ ਕੰਮ ਕਰਦੇ ਤੁਹਾਡੇ ਨਾਲ ਇਹ?
ਇਹ ਸਰ ਮੈਨੂੰ ਤੇ ਮੈਂ ਤੇ ਜੇਈ ਆ, ਇਹਨਾਂ ਲਾਈਨਮੈਨ ਸਾਹਿਬ ਇਹਨਾਂ ਨਾਲ ਹੀ ਕੰਮ ਕਰਦਾ ਸੀ ਉਹ ਪ੍ਰਾਈਵੇਟ ਤੌਰ ਤੇ ਆਪਣਾ।
ਉਹ 2-4 ਸਾਲ ਹੋਏ ਗਏ ਆ।
ਹੁਣ ਜਿੱਦਾਂ ਪਰਿਵਾਰ ਕਹਿੰਦੇ ਵੀ ਇਹ ਬਿਜਲੀ ਵਿਭਾਗ ਦੀ ਅਣਗਹਿਲੀ ਆ, ਤੁਹਾਡੇ ਵੱਲੋਂ ਕੀ ਕੀਤਾ ਜਾਊਗਾ?
ਸਪਲਾਈ ਸਰ ਬੰਦ ਸੀਗੀ ਸਾਡੇ ਵੱਲੋਂ, ਸਾਡੀ ਕੋਈ ਸਪਲਾਈ ਨਹੀਂ ਚਾਲੂ ਸੀ।
ਸਪਲਾਈ
ਇਹ ਆਪਣੇ ਤੌਰ ਤੇ ਆਪੇ ਸਾਡੇ ਕੇ ਬਿਨਾਂ ਮੁਲਾਜ਼ਮ ਦੀ ਗੈਰ ਹਾਜ਼ਰੀ ਵਿੱਚ ਉੱਥੇ ਲਾਈਨ ਤੇ ਚੜ੍ਹਿਆ ਇਹ ਬੰਦਾ। ਤੇ ਅਸੀਂ ਬੜੀ ਇਹਦੇ ਨਾਲ ਦਿਲੋਂ ਸਹੀ ਪਿਆਰ ਕਰਦੇ ਹਾਂ, ਇਸ ਕਰਕੇ ਮੈਂ ਹੀ ਲੈ ਕੇ ਆਇਆ ਗੱਡੀ 'ਚ, ਉਦੋਂ ਤੇ ਕੋਈ ਗੱਡੀ ਵੀ ਲੈ ਕੇ ਤੁਰਿਆ ਨਹੀਂ ਇਹਨਾਂ ਦਾ ਬੰਦਾ।
ਇੱਧਰ ਆ, ਇੱਕ ਮਿੰਟ, ਇੱਕ ਮਿੰਟ ਚੱਲ ਜੀ, ਇੱਕ ਮਿੰਟ,
ਹੁਣ ਪਰਿਵਾਰ ਦੀ ਫਿਰ ਕੀ ਮਦਦ ਹੋ ਸਕਦੀ ਜਾਂ
ਇੱਕ ਮਿੰਟ, ਇੱਕ
ਇਹ ਤਾਂ ਸਰ ਅਸੀਂ ਆਪਣੇ ਤੌਰ ਤੇ, ਆਪਣੀ ਹਮਦਰਦੀ ਦੇ ਤੌਰ ਤੇ ਜਿੰਨੀ ਹਿੰਮਤ ਹੈ ਅਸੀਂ ਕਰਾਂਗੇ ਉਹਦੀ ਹੈਲਪ, ਤੇ ਬਾਕੀ ਤੇ ਇਹੀ ਕਰ ਸਕਦੇ ਸਰ ਆਪਾਂ
ਇਹਦੇ ਬਾਰੇ ਕਿਹਦਾ? ਤੇ ਜਿਨ੍ਹਾਂ ਦੇ ਅਰਸ਼ਦੀਪ ਜੀ, ਜਿਨ੍ਹਾਂ ਦੇ ਕਰੰਟ ਨਾਲ ਡੈਥ ਹੋਈ ਆ, ਉਹ ਬੰਦੇ ਕੌਣ ਜਾਂ ਕਿਸ ਤਰ੍ਹਾਂ ਆ ਗਏ
ਜੀ। ਕਿੱਦਾਂ ਜੀ?
ਉਹ ਜੀ ਜ਼ਿਮੀਂਦਾਰ ਘਰ ਨੂੰ ਸੰਬੰਧ ਰੱਖਦੇ ਆ, ਜ਼ਿਮੀਂਦਾਰ ਨੇ ਉਹ।
ਜਿਹੜਾ? ਹਾਂਜੀ, ਕਿੱਥੋਂ ਉਹ ਪਿੰਡ ਦੇ ਰਹਿਣ ਵਾਲੇ ਆ?
ਪਿੰਡ ਦੇ ਰਹਿਣ ਵਾਲੇ ਆ।
ਉਹਨਾਂ ਦੀ ਜਿਹੜਾ ਕਰੰਟ ਜਿਹੜਾ ਆਇਆ ਉਹਦੇ ਕਰਕੇ
ਉਹ ਪਿੰਡ ਪੰਡੋਰੀ ਰਮਾਣੇ ਦੇ ਵਿੱਚ ਰਹਿਣ ਵਾਲੇ ਆ ਤੇ ਇਹ ਜਿਹੜਾ ਵਾਕਿਆ ਪੰਡੋਰੀ ਸਿੱਧਵਾਂ ਦਾ ਹੋਇਆ ਵਾ।
ਹਾਂ, ਅੱਛਾ, ਤੇ ਜਿਹੜੀ ਇਹਦੀ ਮੌਤ ਹੋਈ ਆ, ਇਹਦਾ ਕਾਰਨ ਕੀ ਹੋਇਆ?
ਹਾਂਜੀ ਹਾਂਜੀ ਹਾਂਜੀ। ਕੱਲ੍ਹ ਸਰਦਾਰ ਉਹਨਾਂ ਦੱਸੇ ਅੱਗੇ ਜੀ ਵੀ ਇੱਦਾਂ ਕਰਕੇ ਹਨੇਰੀ ਆਈ ਤੇ ਲਾਈਨ ਬੰਦ ਸੀ ਤੇ ਰੁੱਖ ਵੱਢਣ ਵਾਸਤੇ ਬੰਦਾ ਸਾਡਾ ਲੈਣ ਗਿਆ, ਛੜੀ ਲੈਣ ਗਿਆ ਜੀ।
ਹਾਂ, ਹੂੰ ਹੂੰ
ਇਹ ਇਕੱਲੇ ਉੱਥੇ ਬੈਠੇ ਸੀ ਤੇ ਆਹ ਵੀਰ ਨਾਲ ਸੀ ਤੇ ਉਹ ਕਦੇ ਮਤਲਬ ਵੀ ਬਾਦਾਂ ਸਾਡੇ ਤੋਂ ਆਪਣਾ ਦੂਜੇ ਤੋਂ ਮੁਲਾਜ਼ਮ ਤੋਂ ਬਾਦਾਂ ਉੱਤੇ ਚੜ੍ਹ ਗਿਆ ਤੇ ਬੈਕ ਕਰੰਟ ਆਇਆ, ਕਿਸੇ ਨੇ ਸਪਲਾਈ ਚਾਲੂ ਕੀਤੀ ਆਪਣੀ ਦੂਜੀ ਆ ਜਦ ਨੂੰ ਜਨਰੇਟਰ ਦੀ ਤੇ ਉਹ ਤਾਂ ਉਹਨੂੰ ਕਰੰਟ ਪੈ ਗਿਆ ਉੱਥੇ ਜੀ।
ਹੂੰ ਹੂੰ। ਹੁਣ ਫਿਰ ਜਿਹੜੇ ਕਰੰਟ ਜਿਨ੍ਹਾਂ ਨੇ ਜਨਰੇਟਰ ਛੱਡਿਆ ਉਹਨਾਂ ਦੀ ਫਿਰ ਅਣਗਹਿਲੀ ਹੋ ਗਈ
ਉਹਨਾਂ ਦੀ ਸਰਦਾਰ ਜੀ।
ਬਿਲਕੁਲ ਜੀ, ਜਨਰੇਟਰ ਵਾਲਿਆਂ ਨੇ
ਹਾਂਜੀ।
ਉਹਨਾਂ ਦੇ ਅਰਸ਼ਦੀਪ ਜੀ ਫਿਰ ਕੀ ਕਾਰਵਾਈ ਕੀਤੀ ਜਾਊਗੀ?
ਉਹਨਾਂ ਤੇ ਸਰ ਅਸੀਂ ਜਾ ਕੇ ਇੰਸਪੈਕਸ਼ਨ ਕਰਨ ਤੇ ਉਹਨਾਂ ਤੇ ਸਰ ਪੁਲਿਸ।
ਪਤਾ ਲੱਗਣ ਤੇ ਜਾਂਚ ਕਰਦੇ ਆ।